ਇੱਕ ਬਾਬਾ ਦੋ ਸ਼ਿਕਾਰੀਆਂ ਨੇ ਰਾਏ ਕਰ ਲਈ ਸੀ।
ਅੱਛਾ ਭਾਈ।
ਉਹ ਕਹਿੰਦੇ ਨਾ, ਇੱਕ ਕਹਿੰਦਾ ਆਖੇ ਯਾਰਾ ਓਨਾ ਕੀ ਆਪਾਂ ਨੂੰ ਬਾਹਰੋਂ ਤਿੱਤਰ ਬਟੇਰਾ ਮਿਲਦਾ।
ਹਾਂ ਭਾਈ।
ਤੇ ਓਨੇ ਕੁ ਦਾ ਗੁੜ ਚਾਹ ਚੱਲੀ ਜਾਂਦਾ, ਮੂਹਰੇ ਜਵਾਕ ਤਕੜੇ ਹੋ ਗਏ, ਵਿਆਹ ਵੂਹ ਕਰਨੇ ਆ।
ਅੱਛਾ ਭਾਈ।
ਮਕਾਨ ਮਕੂਨ ਪਾਉਣੇ ਆ, ਕੋਈ ਕਿਸੇ ਪਾਸਿਓਂ ਚੰਗਾ ਸ਼ਿਕਾਰ ਲਿਆਈਏ।
ਅੱਛਾ।
ਉਹ ਕਹਿੰਦਾ ਸ਼ਿਕਾਰ ਆਪਾਂ ਨੂੰ ਚੰਗਾ ਕਿੱਥੋਂ ਮਿਲੂ, ਇਹੋ ਜਿਹਾ ਕੁਛ ਹੀ ਮਿਲਦਾ ਇੱਥੇ ਤਾਂ।
ਹਾਂ।
ਕਹਿੰਦਾ ਜੇ ਆਪਾਂ ਹੰਸ ਲਿਆਈਏ ਫੜ ਕੇ ਨਾ, ਫੇਰ ਤਾਂ ਆਪਣੇ ਤੂੰ ਐਂ ਮੰਨ ਲਾ ਗੱਲ,
ਹਾਂ ਭਾਈ। ਹਾਂ।
ਤੇ 12 ਨਿਆਰੇ ਨੌ ਨਿੱਧਾਂ 12 ਉਹ ਕਹਿੰਦੇ ਹੁੰਦੇ ਆ, ਉਹ ਹੋ ਜਾਣ ਫਿਰ ਤਾਂ ਆਪਣੇ।
ਹਾਂ। ਅੱਛਾ ਭਾਈ।
ਤੇ ਕਹਿੰਦਾ ਅੱਛਾ, ਕਹਿੰਦਾ ਫਿਰ ਉਹਦਾ ਆਪਾਂ ਨੂੰ, ਕਹਿੰਦਾ ਉਹਦਾ ਰਾਜਾ ਕਹਿੰਦਾ ਸੋਨੇ ਦੀਆਂ ਮੋਹਰਾਂ ਦੇਊ ਜੇ ਆਪਾਂ ਰਾਜੇ ਨੂੰ ਲਿਆ ਕੇ ਦੇ ਦਈਏ।
ਅੱਛਾ।
ਕਹਿੰਦਾ ਫਿਰ ਉਹ ਕਿੱਥੋਂ ਮਿਲੂ?
ਭਾਈ।
ਕਹਿੰਦਾ ਉਹ ਮਿਲੂਗਾ ਸਮੁੰਦਰਾਂ 'ਤੇ ਹੁੰਦੇ ਨੇ ਇਹ, ਉੱਥੇ ਇਹ ਜਿਹੜੇ ਹੰਸ ਹੁੰਦੇ ਆ ਇਹ ਹੀਰੇ ਮੋਤੀ ਚੁਗਦੇ ਹੁੰਦੇ ਨੇ।
ਅੱਛਾ। ਠੀਕ।
ਕਹਿੰਦਾ ਫਿਰ ਆਪਾਂ ਨੂੰ ਤਾਂ ਸ਼ੇਰ ਬਘੇਰੇ ਖਾ ਜਾਣਗੇ।
ਹਾਂ।
ਕਹਿੰਦਾ ਆਪਾਂ ਸ਼ੇਰ ਬਘੇਰੇ ਖਾ ਜਾਣਗੇ, ਆਪਾਂ ਲੈ ਕੇ ਚੱਲਾਂਗੇ ਆਹ ਪਿਸਤੌਲ, ਰਫਲ, ਬਰੂਦ ਆਪਾਂ ਲੈ ਚੱਲਾਂਗੇ ਅਤੇ ਖੱਚਰਾਂ ਆਪਣੇ ਕੋਲੇ ਹੈਗੀਆਂ ਗਧੀਆਂ, ਇਹਨਾਂ 'ਤੇ ਲੱਦ ਲਾਂਗੇ, ਨਾਲੇ ਜਾਲ, ਨਾਲੇ ਰਫਲ ਪਿਸਤੌਲ, ਨਾਲੇ ਆਪਣਾ ਰਾਸ਼ਨ।
ਅੱਛਾ। ਹਾਂ। ਹਾਂ। ਅੱਛਾ ਭਾਈ।
ਉਹ ਕਹਿੰਦਾ ਵੀ ਦੇਖ ਲਾ ਯਾਰ ਤੂੰ, ਕਹਿੰਦਾ ਕਿਤੇ ਹੋਰ ਨਾ ਬੀੜ 'ਚ ਉੱਥੇ ਕਿਤੇ ਆਪਾਂ ਜਵਾਕਾਂ ਦੇ ਸੋਚਦੇ ਸੋਚਦੇ ਆਪ ਦਾ ਵੀ ਸ਼ਿਕਾਰ ਬਣ ਜਾਈਏ। ਕਹਿੰਦਾ ਨਹੀਂ, ਜਦੋਂ ਕਹਿੰਦਾ ਆਪਣੇ ਕੋਲੇ ਸਾਧਨ ਹੋਇਆ ਅੱਗੋਂ ਅੱਗੋਂ ਦਾ ਆਪਣੇ ਨੂੰ ਕੋਈ ਜਾਨਵਰ ਕੁਛ ਨਹੀਂ ਕਰ ਸਕਦਾ।
ਠੀਕ ਆ।
ਉਹਨਾਂ ਨੇ ਰਾਏ ਕਰ ਲਈ, ਅਖੇ ਵੀ ਚੰਗਾ। ਬੱਕਰੀਆਂ ਜਵਾਕਾਂ ਨੂੰ ਛੁਡਾ ਤੀਆਂ, ਲੈ ਭਾਈ ਚਾਰ ਲਿਆਇਆ ਕਰੋ ਘਰੇ, ਕਹਿ ਤਾ ਵੀ ਅਸੀਂ ਤਾਂ ਐਂ ਕਰਕੇ ਜਾਂਦੇ ਹਾਂ, ਫਿਰ ਐਂ ਤਾਂ ਕੁਛ ਬਣਦਾ ਨਹੀਂ ਇੱਥੇ।
ਹਾਂ ਭਾਈ।
ਅਤੇ ਅਖੇ ਵੀ ਤੁਸੀਂ ਫਿਰ, ਅਖੇ ਅਸੀਂ ਤਾਂ ਹੰਸ ਫੜ ਕੇ ਲਿਆਉਂਦੇ ਹਾਂ, ਸਮੁੰਦਰ 'ਤੇ ਜਾਂਦੇ ਹਾਂ।
ਠੀਕ ਆ।
ਉਹਨਾਂ ਨੇ ਕਿਹਾ, ਕਹਿੰਦੇ ਉੱਥੇ ਤਾਂ ਸ਼ੇਰ ਬਘੇਰੇ ਜਾਨਵਰ। ਉਹ ਕਹਿੰਦੇ ਸਾਡੇ ਕੋਲ ਜਦੋਂ ਅਸਲਾ ਹੋਇਆ ਫਿਰ ਸਾਡੇ ਸ਼ੇਰ ਬਘੇਰੇ ਕੀ ਲਵੇ ਲੱਗਣਗੇ। ਅਖੇ ਵੀ ਠੀਕ ਆ। ਉਹਨਾਂ ਨੇ ਤਿਆਰੀ ਕਰ ਲਈ, ਖੱਚਰਾਂ 'ਤੇ ਲੱਦ ਲਿਆ ਸਮਾਨ, ਛੋਲੇ ਪਿਹਾ ਲਏ ਗੱਟਾ, ਪਾਣੀ ਸਮੁੰਦਰ 'ਚੋਂ ਪੀ ਲਿਆ ਕਰਨ, ਮੁੱਠੀ ਛੋਲਿਆਂ ਦੀ ਖਾ ਲਿਆ ਕਰਨ, ਤੁਰੇ ਜਾਂਦੇ ਆ, ਤੁਰੇ ਜਾਂਦੇ ਆ।
ਠੀਕ। ਅੱਛਾ।
ਜਦੋਂ ਗਾਹਾਂ ਉੱਥੇ ਲੱਗ ਗਏ ਗਿੱਦੜ ਗੁੱਦੜ ਜੇ ਬੋਲਣ, ਹੋਰ ਹੀ ਜਾਨਵਰ ਜੇ, ਉਹ ਲੱਗੇ ਡਰਨ।
ਹਾਂ।
ਉਹ ਕਹਿੰਦਾ ਹੁਣ ਆਪਾਂ ਨੂੰ ਇੱਥੇ ਇੱਕ ਤਾਂ ਰਾਤ ਆ ਗਈ, ਇੱਕ ਜਾਨਵਰ ਇੱਥੇ ਲੱਗ ਗਏ ਹੁਣ ਇਹ ਹੋਰੂ ਜੇ ਬੋਲਣ।
ਹਾਂ।
ਉਹ ਇੱਕ ਕਹਿੰਦਾ ਤੂੰ ਫਿਕਰ ਨਾ ਮੰਨ, ਆਪਣੀਆਂ ਖੱਚਰਾਂ ਬੰਨ੍ਹ, ਦਰਖਤ ਬਹੁਤ ਉੱਚਾ, ਅਖੇ ਠੀਕ ਹੈ।
ਹਾਂ।
ਇਹਦੇ ਥੱਲੇ ਬੰਨ੍ਹ ਲਏ ਖੱਚਰਾਂ।
ਅੱਛਾ।
ਲਿਆ ਕੇ ਚਾਰ ਚੁਫੇਰੇ ਉਹਨਾਂ ਨੇ, ਜਿਵੇਂ ਸਾਧ ਧੂਣੀਆਂ ਤਾਪਦਾ ਹੁੰਦਾ, ਲੱਕੜਾਂ ਦੇ ਢੇਰ ਲਾ ਲਏ।
ਹਾਂ। ਠੀਕ ਹੈ।
ਉਹਨਾਂ ਨੂੰ ਲਾਤੀ ਅੱਗ।
ਹਾਂ।
ਕਹਿੰਦਾ ਦਿਨ ਚੜ੍ਹਦੇ ਤਾਂ ਇਹ ਬੁਝਦੀਆਂ ਨਹੀਂ, ਸ਼ੇਰ ਬਘੇਰੇ ਲਵੇ ਨਹੀਂ ਲੱਗਦੇ ਆਪਣੇ।
ਹਾਂ।
ਜੇ ਕੋਈ ਜ਼ਿਆਦੇ ਆਇਆ ਤਾਂ ਕਹਿੰਦਾ ਤਿਉੜੀ 'ਚ ਮਾਰਾਂਗੇ, ਲੱਦ ਕੇ ਸੁੱਟ ਦਿਆਂਗੇ।
ਠੀਕ ਹੈ।
ਕਹਿੰਦਾ ਵੀ ਹੁਣ ਬਣੀ ਆ ਗੱਲ, ਹੁਣ ਠੀਕ ਆ।
ਹਾਂ।
ਉਹਨਾਂ ਨੇ ਖੱਚਰਾਂ ਬੰਨ੍ਹ ਲਈਆਂ ਤੇ ਢੇਰ ਲਾ ਲਏ ਲੱਕੜਾਂ ਦੇ ਪੰਜ ਸੱਤ ਚਾਰ ਚੁਫੇਰੇ।
ਅੱਛਾ।
ਦਿਨ ਛਿਪਿਆ, ਅੱਗ ਲਾ ਕੇ ਤਾਹਾਂ ਚੜ੍ਹ ਗਏ ਦਰੱਖਤਾਂ 'ਤੇ।
ਹਾਂ।
ਉਹ ਜਦੋਂ ਦਿਨ ਛਿਪਿਆ, ਉੱਧਰੋਂ ਜਾਨਵਰ ਆਉਣ ਲੱਗੇ ਥੱਲੇ ਨੂੰ।
ਹਾਂ।
ਉਹ ਹੁਣ ਕਿਆਂ ਕਿਆਂ ਕਰਕੇ ਮੁੜ ਜਿਆ ਕਰਨ। ਅੱਗ ਨੂੰ ਦੇਖ ਕੇ ਐਂ ਥੋੜ੍ਹੀ ਜਿਹੀ ਦੂਰ ਆਇਆ ਕਰਨ, ਕਿਆਂ ਕਿਆਂ ਕਰਕੇ ਮੁੜ ਜਿਆ ਕਰਨ ਵੀ ਇਹ ਤਾਂ ਸਾਨੂੰ ਅੱਗ ਮੱਚੀ ਜਾਂਦੀ ਹੈ।
ਹਾਂ।
ਉਹ ਪੜਾਕਾ ਪਾ ਦਿਆ ਕਰਨ, ਡਰਦੇ ਭੱਜ ਗਏ। ਉਹਨਾਂ ਨੇ ਰਾਤ ਕੱਟੀ, ਦੂਏ ਦਿਨ ਤੜਕੇ ਚੱਲ ਪਏ।
ਹਾਂ।
ਚੱਲ ਪਏ, ਚਲੋ ਚਾਲ ਚਲੋ ਚਾਲ ਤੁਰੇ ਜਾਂਦੇ ਆ, ਪੜਾਕੇ ਪਾ ਦਿਆ ਕਰਨ, ਉਹ ਜਾਨਵਰ ਪਰੇ ਹੋ ਜਾ ਕਰਨ।
ਅੱਛਾ।
ਸਮੁੰਦਰ 'ਤੇ ਤੁਰੇ ਜਾਂਦੇ ਆ।
ਠੀਕ ਹੈ।
ਉਹਨਾਂ ਨੇ ਮਾਰੀ ਨਿਗਾਹ ਉੱਧਰੋਂ, ਦਿਨ ਵੀ ਛਿਪਣ ਵਾਲਾ ਸੀ, ਵੀ ਹੋ ਫਿਰਦੇ ਨਾ ਹੰਸ ਕਿਲੋਮੀਟਰ 'ਤੇ ਦਿਸੇ ਉਹਨਾਂ ਨੂੰ।
ਹਾਂ।
ਅਖੇ ਵੀ ਹਾਂ। ਕਹਿੰਦਾ ਲੈ ਮੱਲਾ, ਆਹ ਰਾਤ ਆਪਾਂ ਇੱਥੇ ਕੱਟ, ਤੜਕੇ ਆਪਾਂ ਦੇਖਾਂਗੇ ਕਿਸੇ ਪਾਸੇ, ਆਪਾਂ ਨੂੰ ਹਿਸਾਬ 'ਚ ਕਰਾਂਗੇ ਗੱਲ ਵੀ ਕਿਹੜੇ ਪਾਸਿਓਂ ਆਪਣਾ ਜਾਲ ਪਊਗਾ, ਕਿਹੜੇ ਪਾਸਿਓਂ ਆਪਣੇ ਇਹ ਕਾਬੂ ਆਉਣਗੇ ਹੰਸ।
ਹਾਂ। ਠੀਕ ਹੈ। ਹਾਂ। ਠੀਕ ਹੈ।
ਉਹਨਾਂ ਨੇ ਉਹੀ ਗੱਲ ਭਾਈ, ਚਾਰ ਚੁਫੇਰੇ ਲੱਕੜਾਂ ਦੀਆਂ ਲਾ ਕੇ ਮੋਟੀਆਂ ਢੇਰੀਆਂ, ਦਿਨ ਛਿਪੇ ਅੱਗ ਲਾਤੀ, ਵਿੱਚ ਬੰਨ੍ਹ ਲਈਆਂ ਖੱਚਰਾਂ, ਆਪ ਚੜ੍ਹ ਗਏ ਤਾਹਾਂ।
ਹਾਂ।
ਸ਼ੇਰ ਬਘੇਰੇ ਆਏ, ਉਹਨਾਂ ਨੇ ਫਾਇਰ ਫੂਰ ਕਰਤੇ, ਦੂਜੇ ਮਾੜੇ ਧੀੜੇ ਜਾਨਵਰ ਅੱਗ ਨੂੰ ਦੇਖ ਕੇ ਉੱਡ ਗਏ।
ਹਾਂ।
ਰਾਤ ਲੰਘ ਗਈ। ਤੜਕੇ ਸਮੁੰਦਰ ਨੇ ਜਦੋਂ ਮਾਰੀ ਉਹਨਾਂ ਨੂੰ ਛੱਲ, ਉਹ ਬੈਠੇ ਹੁਣ ਝਾਕੀ ਜਾਂਦੇ ਆ, ਦਿਨ ਚੜ੍ਹ ਗਿਆ, ਪਏ ਪਾਟੀ।
ਹਾਂ।
ਕਹਿੰਦੇ ਵੀ ਸਮੁੰਦਰ ਨੇ ਮਾਰੀ ਛੱਲ। ਇੰਨੇ ਭਾਈ ਦੇਖ ਲਾ ਹੰਸ ਆ ਗਏ ਪਹਾੜਾਂ 'ਚੋਂ ਆਪਦੇ ਬੱਚਿਆਂ ਕੋਲੋਂ ਹੀਰੇ ਮੋਤੀ ਚੁਗਣ।
ਅੱਛਾ।
ਉਹ ਜਦੋਂ ਆ ਕੇ ਬੈਠੇ ਚੁਗਣ ਲੱਗ ਗਏ, ਉਹ ਦੇਖੀ ਜਾਂਦੇ ਨੇ ਵੀ ਇੱਥੇ ਤਾਂ ਯਾਰ ਆਪਣੇ ਹਿਸਾਬ 'ਚ ਨਹੀਂ ਆਉਂਦੀ ਗੱਲ, ਤੇ ਜੇ ਆਪਾਂ ਐਂ ਜਾਂਦੇ ਹਾਂ ਸਿੱਧੇ ਤਾਂ ਇਹ ਉੱਡ ਜਾਣਗੇ, ਵੀ ਆਪਾਂ ਕੋਈ ਘਾਟੀ ਹੋਰ ਦੇਖੀਏ। ਉਹਨਾਂ ਨੇ ਤੜਕੇ ਹੱਕਿਆ ਆਪਦਾ ਸਮਾਨ, ਗਾਹਾਂ ਜਾ ਵੜੇ। ਉਹ ਘਾਟੀ ਸੀ ਨੀਵੀਂ, ਪਹਾੜ ਸੀ ਉੱਚੇ। ਉੱਥੇ ਉਹਨਾਂ ਨੇ ਆਪਦੀ ਵਿਉਂਤਬੰਦੀ ਬਣਾ ਲਈ ਵੀ ਜੇ ਆਪਾਂ ਇੱਥੋਂ ਜਾਲ ਸਿੱਟਿਆ ਤਹਾਂ ਤੋਂ, ਤੇ ਜਿਹੜਾ ਜਾਲ 'ਚ ਆ ਗਿਆ ਉਹ ਤਾਂ ਭੱਜ ਨਹੀਂ ਸਕਦਾ।
ਠੀਕ ਹੈ।
ਆਪਾਂ ਉਹਨਾਂ ਨੂੰ ਦਿਸਣੇ ਨਹੀਂ, ਪਹਾੜਾਂ ਦੇ ਉਹਲੇ ਹੋ ਜਾਂਗੇ, ਤਾਂ ਉਹਨਾਂ ਨੇ ਕੀ ਝਾਕਣਾ, ਇੱਥੇ ਠੀਕ ਹੈ। ਉਹਨਾਂ ਨੇ ਭਾਈ ਉਵੇਂ ਜਿਕਰੀ ਉਹ ਰਾਤ ਕੱਟੀ ਉੱਥੇ, ਅੱਗ ਉੱਗ ਮਚਾ ਕੇ ਤੜਕੇ ਦਿਨ ਚੜ੍ਹਿਆ, ਧੂੰਆਂ ਧਾਂ ਕਰਿਆ ਬੰਦ ਉਹਨਾਂ ਨੇ, ਜਾਲ ਜੂਲ ਕਰਕੇ ਤਿਆਰ ਬੱਤ ਰੱਖ ਲਿਆ।
ਸੂਰਜ ਚੜ੍ਹਿਆ, ਸੂਰਜ ਚੜ੍ਹਿਆ ਭਾਈ, ਦੇਖ ਲਾ ਹੰਸ ਆਏ, ਹੰਸ ਆ ਕੇ ਲੱਗ ਗਏ ਹੀਰੇ ਮੋਤੀ ਚੁਗਣ। ਜਦੋਂ ਚੁਗਣ ਲੱਗ ਗਏ, ਉਹਨਾਂ ਨੇ ਤਾਹਾਂ ਤੋਂ ਸਿੱਟਿਆ ਜਾਲ, ਤੇ ਉਹ ਜਾਲ ਦੇ ਵਿੱਚ ਦੇਖ ਲਾ, ਕਹਾਣੀ ਹੋਰ ਲੈ ਗਏ ਪਾਸੇ।